ਹੌਂਸਦਾਰ ਅਮਰਿਤਪਾਲ ਸਿੰਘ ਉਹ ਕਹਿੰਦੇ ਅਸੀਂ ਇਲੈਕਸ਼ਨ ਲੜਨੀ ਹੈ ਅਸੀਂ ਕਹਿੰਦੇ ਆ ਕਿ ਠੀਕ ਹੈ ਤੁਸੀਂ ਰਿਕਸ਼ਨ ਲੜੋ ਸਾਡੀ ਪਾਰਟੀ ਤੁਹਾਨੂੰ ਸਪੋਰਟ ਕਰੂਗੀ ਪਰ ਜੇ ਸਰਕਾਰ ਨੇ ਉਹਨਾਂ ਨੂੰ ਨਾ ਲੜਨ ਦਿੱਤਾ ਫਿਰ ਮਜਬੂਰਨ ਸਾਨੂੰ ਆਪਣਾ ਕੈਂਡੀਡੇਟ ਖੜਾ ਕਰਨਾ ਪਊ ਜੋ ਕਰਕੇ ਬਾਦਲਾ ਨੇ ਆਪਣਾ ਕੈਂਡੀਡੇਟ ਖੜਾ ਕਰਤਾ ਹੈ ਤੇ ਬਾਦਲਾਂ ਨੇ ਬਲੂ ਸਟਾਰ ਕਰਾਇਆ ਹੈ ਇੰਦਰਾ ਗਾਂਧੀ ਤੋਂ ਕਰਵਾਇਆ ਹੈ ਸੰਤ ਜਗਨ ਸਿੰਘ ਢਿੰਡਾ ਵਾਲਿਆਂ ਨੂੰ ਤੇ ਹੋਰ ਸਾਡੇ ਡੋਟਵਾਨ ਲੀਡਰਾਂ ਨੂੰ ਸ਼ਹੀਦ ਕਰਾਇਆ 328 ਸ਼ਰੂਪ ਮਹਾਰਾਜ ਤੇ ਐਸ.ਸੀ.ਪੀ. ਕਰਾਤੇ ਹੈ ਇਹ ਜਮਹੂਰੀਅਤ ਦਾ ਦੇਸ਼ ਹੈ ਪਰ 14 ਸਾਲ ਤੋਂ ਐਸ.ਸੀ.ਪੀ. ਸੀ ਦੇ ਇਲੈਕਸ਼ਨ ਹੀ ਨਹੀਂ ਕਰਾਏ ਗਏ ਪਰ ਗਾੜੀ ਦੇ ਵਿੱਚ ਸੌਦਾ ਸਾਥ ਸੱਤਸੇ ਵੱਲੋਂ ਗੁਰੂਗ੍ਰਾਮ ਸਾਹਿਬ ਦੀਆਂ ਬੇਇੱਜ਼ਤੀਆਂ ਕਰਵਾਈਆਂ ਕੋਟ ਫਪੂਰੇ ਦੇ ਵਿੱਚ ਗੋਲੀ ਚਲਾਈ ਹੈ ਵੇਖਣਾ ਆਦਮੀਆਂ ਦੇ ਉੱਤੇ ਇਹ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਬਾਦਲ ਦਰ ਨੇ ਕਰਾਇਆ ਤਾਂ ਮੈਂ ਕਹਿਣਾ ਕਿ ਫਰਜ਼ ਕਰੋ ਕਿ ਸਰਕਾਰ ਅਮਰਿਤਪਾਲ ਸਿੱਧੂ ਨਹੀਂ ਖੜਾ ਹੋਣ ਦਿੱਦੀ ਤਾਂ ਉਸ ਤੇ ਬਦਲੇ ਸਾਡਾ ਕੈਂਡੀਡੇਟ ਪਰਚਾ ਪਰੂਵੀ ਹੈ ਤੇ ਜੇ ਸਰ ਅਮਰਿਤਪਾਲ ਸਿੰਘ ਦਾ ਪਰਚਾ ਠੀਕ ਨਿਕਲ ਗਿਆ ਫਿਰ ਅਸੀਂ ਪਡਰਾ ਵੀ ਕਰ ਦਵਾਂਗੇ ਪਰ ਐ ਨਹੀਂ ਹੈ ਕਿ ਇਹ ਸਾਡੇ ਨਾਲ ਚਲਾਪੀ ਖੇਤੀ ਜਾਵੇ ਫਡੂਰ ਸਾਹਿਬ ਤੋਂ ਕਿ ਅਖਾੜੀਆਂ ਦਾ ਕੋਈ ਕੈਂਡੀਡੇਟ ਹੀ ਨਾ ਖੜਾ ਹੋਏ ਹੁਣ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਨਸਟੀਟਿਊਸ਼ਨਲੀ ਸਾਨੂੰ ਇਹ ਸਾਡੇ ਦਿਲ ਨੂੰ ਲੱਗ ਰਹੀ ਹੈ ਕਿ ਕਨਸਟੀਟਿਊਸ਼ਨ ਨੂੰ ਰੱਖਿਆ ਨਹੀਂ ਜਾ ਸਕਦਾ ਹੈਗਾ ਅਗਲੀ ਗੱਲ ਹੈ ਕਿ ਇੱਕ ਨਵੀਂ ਪਾਲਿਸੀ ਬਣਾਈ ਹੈ ਮੋਤੀ ਸਾਹਿਬ ਨੇ ਪ੍ਰਾਈਮ ਮਿੰਿਸਟਰ ਨੇ ਹੋਮ ਮਿੰਿਸਟਰ ਸ਼ਾਹ ਨੇ ਐਕਸਟਰਨਲ ਅਫੇਅਰਸ ਮਿਸਟਰ ਜੇਸ਼ਰਕਰ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਡੋਇਨ ਨੇ ਕਿ ਜੇ ਡ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਬੇਸ਼ੱਕ ਇੰਡੀਆ 'ਚ ਕਰੂਗਾ ਬੇਸ਼ੱਕ ਬਾਹਰ ਦੇ ਮੁਲਕਾਂ 'ਚ ਕਰੂਗਾ ਉਸ ਨੂੰ ਸਾਡੇ ਇੰਟੈਲੀਜੈਂਸ ਦੇ ਦਸਤੇ ਜਾ ਕੇ ਜਾਨੋਂ ਮਾਰ ਦੇਣਗੇ ਅਸੈਸਿਨੇਟ ਕਰ ਦੇਣਗੇ ਇਸ ਪਾਲਿਸੀ ਦੇ ਤਹਿਤ ਹਰਦੀਪ ਸਿੰਘ ਨਿੱਜਰੋ ਕੈਂਡੀਡੇਟਾਂ ਦੇ ਵਿੱਚ ਕਤਲ ਕੀਤਾ ਗਿਆ ਜਿੱਪੂ ਤਮਨ ਸਿੰਘ ਮਾਲਕ ਨੂੰ ਕੈਂਡੀਡੇਟਾਂ ਦੇ ਵਿੱਚ ਸਸਨੇਟ ਕੀਤਾ ਗਿਆ ਦੂਜੇ ਕੈਂਡੀਡੇਟਾਂ ਦੇ ਵਿੱਚ ਕਤਲ ਕੀਤਾ ਗਿਆ ਇੰਡੀਅਨ ਇੰਟੈਲੀਜੈਂਸ ਏਜੰਸੀਸ ਨੇ ਇਹ ਮੈਂ ਨਹੀਂ ਕਹਿੰਦਾ ਇਹ ਕੈਂਡੀਡੇਟਾਂ ਦਾ ਪ੍ਰਾਈਮ ਮਿੰਿਸਟਰ ਆਪਣੀ ਪਾਰਲੀਮੈਂਟ ਜਿਹੜੀ ਔਟਵਾ ਦੇ ਵਿੱਚ ਛੇਗੀ ਹੈ ਉਹਦੇ ਵਿੱਚ ਆਪਣੀ ਪਾਰਲੀਮੈਂਟ ਦੇ ਵਿੱਚ ਉਹ ਬਿਆਨ ਥਲੇ ਹੈ ਬ੍ਰਿਟਾਨੀਆਂ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਉੱਥੇ ਬਰਬਾਦਤਾ ਉਹ ਵੀ ਆਜ਼ਾਦੀ ਦਾ ਖਲਾਟੀਆਂ ਸੀ ਫਿਰ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜਵੜ ਨੂੰ ਉੱਥੇ ਬਰਬਾਦਤਾ ਜ਼ਖਬੀਰ ਸਿੰਘ ਰੋਟੇ ਨੂੰ ਪਾਕਿਸਤਾਨ ਦੇ ਵਿੱਚ ਬਰਬਾਦਤਾ ਦੀਪ ਸਿੰਘ ਸਿੱਧੂ ਨੂੰ ਸਾਡੇ ਹਰਿਆਣੇ ਦੇ ਵਿੱਚ ਮਾਰਤਾ ਮੁਸੇਵਾਲ ਨੂੰ ਸਾਡੇ ਪੰਜਾਬ ਦੇ ਵਿੱਚ ਬਰਬਾਦ ਦਿੱਤਾ ਹੈ ਇਹ ਜਿਹੜੀ ਪਾਲਿਸੀ ਹੈ ਇਹ ਬਿਲਕੁਲ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਰਕਾਰ ਮਾਨਸਿੰਘ ਨੇ ਸਾਰੇ ਕਾਨੂੰਨ ਪੜ੍ਹ ਕੇ ਚਿੱਠੀ ਲਿਖੀ ਹੈ ਕਿ ਇਹ ਚਾਰ ਬੰਦੇ ਜਿਨ੍ਹਾਂ ਨੇ ਇਹ ਪਾਲਿਸੀ ਬਣਾਈ ਹੈ ਇਹ ਤਾਂ ਹੁਣ ਬਾਹਰ ਤਾਂ ਰਹਿ ਹੀ ਨਹੀਂ ਗਈ ਜਿਹੜਾ ਪਟਨਾ ਨੂੰ ਅਮਰੀਕਾ ਦੇ ਵਿੱਚ ਕਤਲ ਕਰਨਾ ਸੀਗਾ ਉਹਦਾ ਬੰਦਾ ਅਮਰੀਕਾ ਦੀ ਇੰਟੈਲੀਜੈਂਸ ਨੇ ਫੜ ਵੀ ਲਿਆ ਤੇ ਬਾਕੀਆਂ ਦੇ ਨੋਕੀ ਦੇ ਤੇ ਹੈ ਕਿ ਇਹ ਪਾਲਿਸੀ ਹੈ ਹੁਣ ਦੇਖੋ ਅਮਰੀਕਾ ਦੀ ਜਿਹੜੀ ਪਾਲਿਸੀ ਹੈ ਇਹ ਬੜੇ ਪੁਰਾਣੀ ਪਾਲਿਸੀ ਹੈ ਜਿਹਨੂੰ ਕਹਿੰਦੇ ਹੈ ਮਨਰੋ ਡਾਕਟਰਿਨ ਮਨਰੋ ਡਾਕਟਰਿਨ ਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਵੱਲ ਮੁਵ ਕਰੂਗਾ ਫੋਰਸ ਦਾ ਤੇ ਅਮਰੀਕਾ ਉਹਦਾ ਬੜਾ ਵੱਡਾ ਜਵਾਬ ਦੇਊਗਾ 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਪੋਨ ਹਾਰ ਪਰ ਹਵਾਈ ਤੇ ਵਿੱਚ ਅਟੈਕ ਕਰ ਦਿੱਤਾ ਸੀਗਾ ਅਮਰੀਕਾ ਫੌਰਨ ਸੈਕੰਡ ਵਰਲਡ ਵਾਰ ਦੇ ਵਿੱਚ ਜਾਪਾਨ ਤੇ ਹਿਟਲਰ ਤੇ ਸਾਰਿਆਂ ਦੇ ਖਿਲਾਫ ਖੜਾ ਹੋ ਗਿਆ ਸੀਗਾ ਉਸ ਤੋਂ ਬਾਅਦ ਜਿਹੜਾ ਸੋਮਾਬੇਨ ਲਿਡਨ ਹੈ ਉਸਨੇ ਨਿਊਯਾਰਕ ਟਾਬਰਸ ਤੇ ਅਮਰੀਕਾ ਦੀ ਡਿਫੈਂਸ ਮਿਨਿਸਟਰੀ ਜਿਹੜੋ ਪੈਂਟਗਨ ਕਹਿੰਦੇ ਆ ਉਹਦੇ ਉੱਤੇ ਹਵਾਈ ਜਰਜਾਂ ਦੇ ਅਟੈਕ ਕਰਾਤੇ ਤੇ ਅਮਰੀਕਾ ਨੇ ਸੀਰੀਅਸ ਨੋਟਿਸ ਲੈ ਕੇ ਜੋ ਕੁਛ ਕੀਤਾ ਸਾਵਾ ਬੇ ਰਿਲੇਟਡ ਨੂੰ ਪਾਕਿਸਤਾਨ ਤੱਕ ਭੜਕੇ ਉਸ ਨੂੰ ਅਕਾਉਂਟੇਬਲ ਟਰਾਤਾ ਜੇ ਮੰਨ ਲੋ ਡਾਕਟ੍ਰੀਨ ਹੈਗੀ ਹੈ ਤੇ ਫਿਰ ਜੇ ਬੋਦੀ ਨੇ ਸ਼ਾ ਨੇ ਜੇ ਸ਼ੰਕਰ ਨੇ ਡੋਇਲ ਨੇ ਇਹ ਪਾਲਿਸੀ ਦੇ ਤਹਿਤ ਸਿੱਖਾਂ ਨੂੰ ਬਾਹਰ ਤੇ ਮੁਕਾਫਾ ਤੇ ਅੰਦਰੂਲੇ ਪਾਪ ਅੰਦਰੂਲੀ ਤੌਰ ਦੇ ਉਤੇ ਕਤਲ ਕਰਾਇਆ ਫਿਰ ਇਹਨਾਂ ਦੇ ਉੱਤੇ ਵੀ ਕੇਸ ਬਣਦਾ ਹੈਗਾ ਇਹ ਕੇਸ ਬਣਦਾ ਹੈਗਾ article 151 c of the indian constitution section 121 section 124 a section 153 a of the indian penal code section 3 to -2, 2 of the national security act jide bare hune vakil sahab gadda karke gaye hai jide tahet ਜਿਹੜੇ ਬਾਰਿਸ਼ ਪੰਜਾਬ ਦੇ ਹੈ ਉਹਨਾਂ ਨੂੰ ਅਸਾਮ ਦੇ ਜੇਲ੍ਹ ਚ ਧੱਕਿਆ ਹੋਇਆ ਹੈ ਫਿਰ ਇੱਕ ਕੇਸ ਬਣਦਾ ਹੈ ਅਨਲੋਫਲੈਕਟਿਵਿਟੀ ਅੰਡਰ ਸੈਕਸ਼ਨ 2 D 3 ਅਨਲੋਫਲ ਐਕਟ ਪ੍ਰੋਵੈਂਸ਼ਨ ਐਕਟ ਅਸੀਂ ਲਿਖਿਆ ਹੈ ਇਲੈਕਸ਼ਨ ਕਮਿਸ਼ਨ ਨੂੰ कि जे इन्हने सारे कानून तो तो तोड़ के मोदी साहब ते फॉरेन मिनिस्टर ने ते गोयल ने के फेरना जोते इन्हन दफा दे ਥੱਲੇ ਕੇਸ ਫੌਟਨੈਟ ਰਿਸਟ੍ਰ ਕਰੋ ਹੁਣ ਫਿਰੋਂ ਸਾਰਿਆਂ ਦੇ ਲਈ ਇੱਕੋ ਹੀ ਹੈ ਇਹਦਾ ਮੈਂ ਤੁਹਾਨੂੰ ਕਾਪੀ ਦੇ ਦਿੰਨੇ ਤੇ ਹੋਰ ਵੀ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਮੋਤੀ ਨੇ ਸ਼ਾ ਨੇ ਗੋਇਣ ਨੇ ਜੈ ਸ਼ੰਕਰ ਨੇ ਇੱਕ ਸਿੱਖਾ ਨੂੰ ਕਤਲ ਕਰਵਾਇਆ ਬਾਹਰ ਦੇ ਮੁਲਕਾਂ 'ਚ ਹਰਿਆਣਾ ਤੇ ਪੰਜਾਬ ਦੇ ਵਿੱਚ ਇਹ ਤੁਹਾਡੀ ਖੇਦਮਤ ਦੇ ਵਿੱਚ ਸਿਰਫ ਜਰਨਲਿਸਟ ਨੂੰ ਦੇ ਦਿਓ ਜਿਹੜੇ ਜਰਨਲਿਸਟ ਸਕੇ ਇਹ ਤੁਸੀਂ ਪੜ ਲਓ ਇਟਸ ਇਨ ਬਲੈਕ ਐਂਡ ਵਾਈਟ ਕਾਨੂੰਨੀ ਗੱਲ ਹੈ ਤੋਂ ਨੂੰ ਪਹਿਲਾਂ ਵੀ ਦੱਸਤਾ ਕਿ ਸੁਪਰੀਮ ਕੋਰਟ ਵੀ ਗਵਰਨਮੈਂਟ ਆਫ ਇੰਡੀਆ ਨੇ ਥੱਲੇ ਝੁਕੀ ਹੋਈ ਹੈ ਹਾਈ ਕੋਰਟ ਦਾ ਤਾਂ ਕੀ ਕਹਿਣਾ ਹੈਗਾ ਸੋ ਇਹ ਸਾਨੂੰ ਸਾਰਾ ਰੋਸ ਹੈ ਕਿ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਪੰਜਾਬ ਗਵਰਨਮੈਂਟ ਨੇ ਜਿਹੜੇ ਗਰੀਬਾਂ ਦੇ ਰਾਸ਼ਨ卡ਡ ਕਰ ਦਿੱਤੇ ਹੈ ਉਹ ਕੈਨਸਲ ਕਰ ਦਿੱਤੇ ਹੈ ਸਰਕਾਰ ਨੇ ਜਿਆਦਾ ਸੀਗਾ ਬਲਾਜ਼ਮਾਨ ਦੇ ਉੱਤੇ 올ਡ ਪੈਨਸ਼ਨ ਸਕੀਮ ਲਾਗੂ ਕਰਾਂਗੇ ਉਹ ਨਹੀਂ ਕੀਤੀ ਹੈਗੀ ਫਿਰ ਉਹਨਾਂ ਨੂੰ ਇੰਕ੍ਰੀਮੈਂਟ ਵੀ ਦਬਾਂਗੇ ਡੀਏ ਵੀ ਦਬਾਂਗੇ ਉਹ ਵੀ ਨਹੀਂ ਕੀਤਾ ਹੈਗਾ ਫਿਰ ਹੁਣ ਸਾਡੇ ਮਸਤਵਾਨਾ ਸਮੂਹ ਤੇ ਵਿੱਚ ਇੱਕ ਮੈਡੀਕਲ ਕਾਉਂਸਲ ਸੈਂਕਸ਼ਨ ਹੋ ਗਿਆ ਹੈ ਮਸਤਵਾਨਾ ਸਾਹਿਬ ਦੀ ਕਮੇਟੀ ਨੇ ਲਿਖ ਕੇ ਦਿੱਤਾ ਚੀਫ ਮਿਨਿਸਟਰ ਭਗਵਾਨ ਸਿੰਘ ਜੀ ਨੂੰ ਕਿ ਇੱਥੇ ਮੈਡੀਕਲ ਕਾਲਜ ਬਣਾ ਦਿੱਤਾ ਜਾਵੇ ਦੋ ਵਾਰੀ ਮੈਂ ਬਤੌਰ ਮੈਂਬਰ ਪਾਰਲੀਮੈਂਟ ਚਿੱਠੀਆਂ ਲਿਖੀਆਂ ਪਰ ਮਸਤਵਾਨੇ ਦੇ ਵਿੱਚ ਮੈਡੀਕਲ ਕਾਲਜ ਨਹੀਂ ਬਣਵਾ ਰਹੇ ਚੀਫ ਮਿਨਿਸਟਰ ਸਾਹਿਬ ਮੇਰਾ ਕਹਿਣ ਦਾ ਮਤਲਬ ਹੈ ਕਿ ਤਰੱਕੀ ਤਾਂ ਕਿਸੇ ਵੀ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਹੋਈ ਨਹੀਂ ਰਹੀ ਸੋ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੇ ਤੁਹਾਡੇ ਧਿਆਨ ਦੇ ਵਿੱਚ ਲੰਘੀਆਂ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਪਬਲਿਕਲੀ ਅੰਦਰ ਵਿੱਚ ਲਈ ਆਉਂਗੇ ਤੇ ਅੰਤ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਗੁਰਦਾਸਪੁਰ ਤੋਂ ਕੈਂਡੀਡੇਟਸ ਗੁਰਿੰਦਰ ਸਿੰਘ ਬਾਜਵਾ ਖੜੇ ਕਰਤੇ ਹੈ ਤੇ ਜਲੰਧਰ ਤੋਂ ਕਨਵਰ ਗਗਬੀਰ ਸਿੰਘ ਸੋਸਾ ਹੂੰਗੜਾ ਵਾਜਵਾ ਸਾਹਿਬ ਜੀ ਉੱਠ ਕੇ ਜਿਹੜਾ ਸਰਦਾਰ ਬਰਿੰਦਰ ਸਿੰਘ ਬਾਜਵਾ ਵਾਹਿਗੁਰੂ ਜੀ ਕੀ ਫਤਿਹ ਉਹ ਬਹੁਤੀ ਪੰਥਕ ਪਰਿਵਾਰ ਦੇ ਨਾਲ ਬਲੋਂਗ ਕਰਦੇ ਨੇ ਸੀ ਬਰਿੰਦਰ ਸਿੰਘ ਬਾਜਵਾ ਉਹ ਵਿਅਕਤੀ ਨੇ ਜਿਨ੍ਹਾਂ ਦੇ ਗ੍ਰੈਂਡਫਾਦਰ ਡਿਪਟੀ ਕਮਿਸ਼ਨਰ ਸਿਆਲਕੋਟ ਸੀ ਇਹ ਪਟਾਣੇ ਦੇ ਵਿੱਚ ਬੜੇ ਕਾਮਿਨਟ ਇੰਡਸਟਰੀਲਿਸਟ ਨੇ ਔਰ ਜਿਹੜਾ ਕਰਤਾਰਪੁਰ ਸਾਹਿਬ ਕਾਰਿਡੋਰ ਦੀ ਓਪਨਿੰਗ ਹੋਈ ਹੈ ਉਹ ਚੀਨਾ ਦਾ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਨੇ 20 ਸਾਲ ਕੰਟੀਨਿਊਸਲੀ ਸਪਰਸ ਕੀਤਾ ਹੈ ਕਾਨਨ ਜਵੇਦ ਖਾਨੋ ਜਿਹੜੇ ਨੇ ਉਧਰ ਦੂਸਰੇ ਪਾਸੋਂ ਲਾਹੌਰ ਵਾਲੇ ਪਾਸੋਂ ਉਹਨਾਂ ਨੇ ਐਫਰਟਸ ਕਰਕੇ ਇਹਨਾਂ ਨੇ ਪਿਛਲੇ 20 ਸਾਲ ਤੋਂ ਜਿਹੜਾ ਉਹ ਸਾਰਾ ਪ੍ਰੋਸੈਸ ਸੀ ਲਾਹੌਰ ਦੇ ਵਿੱਚ ਪਾਕਿਸਤਾਨ ਗਵਰਨਮੈਂਟ ਨਾਲ ਕਮਿਊਨੀਕੇਟ ਕਰਕੇ ਇਨੀਸ਼ੀਏਟ ਕੀਤਾ ਸੀ ਇਹ ਦਾਖਲਾ ਦੇ बाजवा साहब आप भी बेगम पूरा खालसा राज पार्टी चला रहे हैं जिनके बीच ने अनाउंस किया है कि अनकंडीशनली श्रोमणी का दल अमृत साहब ने सपोर्ट कर लिए टिकट तो पे खड़े में तो काम खत्म करो ऐसे एज अ बेसिक सुंदरस सिंगाराम सुंदरा दे बेटे ने जी जना ने दो बार कर सकते हैं तो बीएसपी तो जेड़ा दलित समाज को रिप्रेजेंट करता है क्या इस लंदन तो कंटेस्ट कर रहे हो बोले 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 हाँ मोटशन ना दी मेरे पर जब बी सिंह सुंगड़ा ये जब जब बी सिंह सुंगड़ा ने ये शिंगारा राम सुंगड़ा दे बैठे ने जी एमएलए साहब जिधर सी कर शुरू कौन जी कोई सवाल जो आप कोई पूछना हो तो ठीक करता है ना थोड़ी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਡਵੋਕੇਟ ਸਿਮਰ ਅਜੀਤ ਸਿੰਘ ਹਰਾਨੇ ਮੇਰੇ ਦਾਦਾ ਜੀ ਬਾਰੇ ਕਹਿਤਾ ਕਿ ਉਹ ਏਡੀਸੀ ਏਡੀਸੀ ਅਸਲ ਚ ਮੇਰੇ ਫਾਦਰ ਸਾਹਿਬ ਸੀ ਉਹ ਰਿਟਾਇਰ ਹੋਏ ਨੇ ਏਡੀਸੀ ਮੇਰੇ ਦਾਦਾ ਜੀ ਸਰਦਾਰ ਤੇਂਦਰ ਸਿੰਘ ਦੀ ਵਜ੍ਹਾ ਉਹ ਜਦੋਂ 1920 ਚ ਅਕਾਲੀ ਦਲ ਬਣਿਆ ਤੇ ਸਿਆਲਕੋਟ ਦੇ ਪਹਿਲੇ ਜ਼ਿਲ੍ਹਾ ਜੱਫੇਦਾਰ ਸੀ ਦੇ तकरीबन ਉਹ 22 ਆ ਜਿਲ੍ਹਾ ਜੱਫੇ ਦਾ ਰਹੇ ਇਹ ਮੈਂ ਥੋੜਾ ਜਿਹਾ ਕਰੈਕਟ ਕਰਨਾ ਚਾਹੁੰਦਾ ਸੀ ਦੂਸਰਾ ਅਸੀਂ 13 ਅਪ੍ਰੈਲ ਰਸਾਖੀ ਵਾਲੇ ਦਿਨ ਹੈ ਬੇਗਮਪੁਰਾ ਫਾਕਸਾ ਰਾਜ ਪਾਰਟੀ ਜਿਹੜੀ ਹੈ ਉਹ ਕੇਸਗੱਟ ਸਾਹਿਬ ਵਿਖੇ ਅਰਦਾਸ ਕਰਕੇ ਬਣਾਈ ਹੈ ਤੇ ਅੱਜ ਅਸੀਂ ਫ੍ਰੋਮੀ ਅਕਾਲੀ ਦਲ ਅਮਰਸਾ ਨਾਲ ਜਿਹੜਾ ਹੈ ਉਹ ਐਲਾਈਅੰਸ ਕੀਤਾ ਹੈ ਸਾਡੀ ਪਾਰਟੀ ਜਿਹੜੀ ਹੈ ਉਹ ਰਜਿਸਟਰਡ ਨੇਗੀ ਇਸ ਕਰਕੇ ਅਸੀਂ ਇਹ ਚਰੂਮ ਨੇ ਕਾਲੀਦਾਰ ਅੰਮ੍ਰਿਤਸਰ ਦੇ ਨਿਸ਼ਾਨ ਤੇ ਟੋਨ ਗਰਦਾਫੀ ਤੋਂ ਲੜਾਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਚ ਸਾਹਿਬ ਤੁਸੀਂ ਜਿਹੜੇ ਤੁਹਾਡੇ ਪਾਰਟੀ ਦੇ ਕੈਂਡੀਡੇਟਸ ਆਏ ਨੇ ਚਾਹੇ ਲੱਖਾਂ ਸਿਧਾੜਾ ਆਏ ਨੇ ਜਾਂ ਟੂ ਆਫ ਕੈਂਡੀਡੇਟਸ ਦਾ ਤੁਸੀਂ ਐਲਾਨ ਕੀਤਾ ਤੇ ਅਮਰਿਤਪਾਲ ਉਹ ਤੁਸੀਂ ਕਿਹਨੂੰ ਹਮਾਇਤ ਕਰਦੇ ਹੋ ਤਾਂ ਇਹਦੇ ਵਿੱਚ ਇਹ ਕਿਉਂ ਹੈ ਕਿ ਜਿਹੜੇ ਇਹ ਸਾਰੇ ਕੈਂਡੀਡੇਟਸ ਨੇ ਤੁਸੀਂ ਇਹਨਾਂ ਨੂੰ ਅਪੀਲ ਕੀਤੀ ਤੁਹਾਡੀ ਪਾਰਟੀ ਕਿਸੇ ਤਰ੍ਹਾਂ ਦੇ ਸ਼ਾਮਲ ਹੋ ਜਾਵੇ ਤਾਂ ਜੀ ਹਮਾਇਤ ਵੀ ਲੈ ਰਹੇ ਨੇ ਕੁਝ ਕੈਂਡੀਡੇਟ ਤੁਹਾਡੇ ਨਿਸ਼ਾਨ ਤੇ ਲੜ ਰਹੇ ਨੇ ਕੁਝ ਇੰਡੀਪੈਂਡੈਂਟ ਵੀ ਲੜ ਰਹੇ ਨੇ ਪਰ ਉਹ ਤੁਹਾਡੇ ਨਾਲ ਨਹੀਂ ਆ ਰਹੇ ਇਹਦੀ ਕੀ وجہ ਹੈ ਇਹ ਜੀ ਗੱਲ ਇਹ ਹੈ ਕਿ ਸਰ ਅਮਰਪਾਲ ਸਿੰਘ ਗੇਲ ਦੇ ਵਿੱਚ ਹੈ ਉਹਨਾਂ ਨੇ ਅਨਾਉਂਸ ਕੀਤਾ ਉਹਨਾਂ ਦੇ ਵਾਰਸ ਨੇ ਕਿ ਉਹ ਆਜ਼ਾਦ ਕੈਂਡੀਡੇਟ ਲੜਨਗੇ ਤੇ ਹੁਣ ਜੇ ਮੈਂ ਕਹਦਾ ਕਿ ਅਕਾਲੀ ਦਾ ਨੰਬਰ ਸਰਵਲ ਨੂੰ ਲੜਨਗੇ ਤੇ ਕੱਲ ਨੂੰ ਕਹਦੇ ਨੇ ਅਸੀਂ ਇਹੋ ਜਿਹੀ ਗੱਲ ਨਹੀਂ ਕੀਤੀ ਤਾਂ ਫਿਰ ਸਾਡੀ ਬੇਇੱਜ਼ਤੀ ਤਾਂ ਹੋ ਜੂਗੀ ਸੋ ਮੇਰਾ ਮਤਲਬ ਜੇ ਉਹਨਾਂ ਦੇ ਪਰਿਵਾਰ ਨੇ ਕਿਹਾ ਕਿ ਅਸੀਂ ਜ਼ਾਦ ਕੈਂਡੀਡੇਟ ਖੜਨਾ ਹੈ ਇਸ ਕਰਕੇ ਅਸੀਂ ਕਿਹਾ ਕਿ ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਦੇ ਹਾਂ ਪਰ ਜੇ ਉਹਨਾਂ ਦੀ ਟਿਕਟ ਨਾ ਮਨਜ਼ੂਰ ਹੋਈ ਇਲੈਕਸ਼ਨ ਕਮਿਸ਼ਨ ਤੋਂ ਉਦੋਂ ਬਾਅਦ ਸਾਡੇ ਬਲੇਰ ਸਾਹਿਬ ਜਿਹੜੇ ਮੇਰੇ ਸੱਜੇ ਪਾਸੇ ਬੈਠੇ ਹੈ ਇਹ ਉਹਨਾਂ ਦੀ ਥਾਂ ਉੱਥੇ ਇਲੈਕਸ਼ਨ ਸ਼੍ਰੋਮਨੀ ਅਕਾਲੀ ਦਲ ਨੰਬਰ ਸਰ ਵੱਲੋਂ ਲੜ ਰਗੇ। ਭਾਵੇਂ ਅਦਰ ਕੈਂਡੀਡੇਟਸ ਜਿਹੜੇ ਦੂਜੇ ਕੈਂਡੀਡੇਟਸ ਜਿਵੇਂ ਲੱਖਾ ਸਿਧਾਨਾ ਜਾਂ ਜਿਹੜੇ ਦੋ ਕੈਂਡੀਡੇਟ ਉਹ ਕੈਂਡੀਡਟ ਨੰਬਰ ਸਰ ਵੱਲੋਂ ਲੜ ਰਹੇ ਐ। ਬਾਅਦਸਰ ਖਾਲੀ ਕਰਦੇ ਉਹ ਗਾਰੰਟੀ ਕਾਲੀਨ ਤੇ ਜਗ੍ਹਾ ਤੇ ਚੱਲਿਆ ਸਿੱਕੇ ਆਕਾਸ਼ ਤੇ ਆਪਣਾ ਮੈਂਬਰ ਸੰਸਦ ਦੀ ਫਾਰਕਾ ਇਹ ਚਾਹਤ ਨੇ ਇਸ ਕਾਰਨ ਕਿ ਅਮਰਖਰ ਦਾ ਕੈਂਡੀਡਟ ਦੇ ਜੋ ਅਨਾਉਂਸਮੈਂਟ ਹੋਈ ਤੇ ਉਹਨੇ ਆਪਣਾ ਉਮੀਦਵਾਰ ਪਾਇਆ ਬਿਰਸਾ ਸੇ ਬਟੂਆ ਅਮਰਖਰ ਪਰਮਤ ਦੇ ਖਿਲਾਫ ਦੂਸਰ ਤੋਂ ਚੁੜਾਉਣ ਚਾਹਤ ਹੈ ਇਹ ਬਾਦਲ ਸਾਹਿਬ ਕਦੇ ਵੀ ਪੰਥ ਦੇ ਨਾਲ ਨਹੀਂ ਚੱਲੇ 1984 ਦੇ ਵਿੱਚ ਜਿਹੜਾ ਬਲੂ ਸਟਾਰ ਕਰਾਇਆ ਹੈ ਇਹ ਸਾਰੇ ਲੰਗੋਵਾਲ ਬਾਦਲ ਨੇ ਸਾਰੇ ਉਹਦੇ ਮਲਜ਼ਮ ਹੈਗੇ ਹੈ ਇਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਰੱਖ ਕੇ ਅਟੈਕ ਕਰਾਇਆ ਮਿਲਟਰੀ ਅਟੈਕ ਤੇ ਬਰਗਾੜੀ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ 328 ਮਹਾਰਜ ਦੇ ਸਰੂਪ ਐਸ.ਟੀ.ਪੀ.ਸੀ ਦੇ ਘੁਮ ਕਰਵਾਤੇ ਹੈ ਬੇਟਰੀ ਹੈ 14 ਸਾਲਾਂ ਤੋਂ ਜਿਵੇਂ ਮਹੰਤ ਬੈਠਦੇ ਹੁੰਦੇ ਸੀਗੇ ਗੁਰਦੁਆਰਿਆਂ ਦੇ ਉੱਤੇ ਇਹ ਉਸੇ ਤਰ੍ਹਾਂ 14 ਸਾਲ ਐਸ.ਟੀ.ਪੀ.ਸੀ ਦੇ ਉੱਤੇ ਬੈਠੇ ਹੈ ਇਹ ਕਮੂਨ ਟੇਪਾਥਕ ਉਹਦੇ ਇਲੈਕਸ਼ਨ ਹੀ ਨਹੀਂ ਕਰਾ ਰਹੇ ਇਹ ਬਿਲਕੁਲ ਪੰਥ ਦੇ ਉਲਟ ਹੋਏ ਹੋਏ ਹੈ ਇੰਟਰਨੈਟ ਈਖਾ ਸਾਹਿਬ ਤੇ ਨਾਲ ਵੀ ਬਹੁਤ ਬੇਇਮਾਨੀ ਕੀਤੀ ਹੈ ਜਿਹੜਾ ਵੀ ਇਹਨਾਂ ਦੇ ਨਾਲ ਰਲਦਾ ਸਰਦ ਸੁਖਬੀਰ ਸਿੰਘ ਦੇ ਨਾਲ ਉਹਦੇ ਨਾਲ ਹੁੰਦੀ ਹੈ ਬੇਇਮਾਨੀ ਤੇ ਮੈਨੂੰ ਵੀ ਪਹੁੰਚਣ ਆਏ ਸੀਗੇ ਜਦੋਂ ਮੈਂ ਐਮਪੀ ਦੇ ਇਲੈਕਸ਼ਨ ਬਾਈ ਇਲੈਕਸ਼ਨ ਦੇ ਵਿੱਚ ਜਿੱਥੇ ਇੱਥੇ ਬੈਠਾ ਪਰ ਮੈਂ ਕਿਹਾ ਕਿ ਇਹ ਮੇਰੀ ਪਾਰਟੀ ਨੇ ਟਿਕਟ ਦਿੱਤੀ ਹੈ ਮੈਂ ਨਹੀਂ ਬੈਠ ਸਕਦਾ ਜਿਹੜੋ ਇਹ ਨਰਾਸ਼ ਹੋ ਕੇ ਬਾਹਰ ਚਲੇ ਗਏ ਤੇ ਮੈਨੂੰ ਮੇਰੇ ਸਪੋਰਟਰਸ ਨੇ ਕਿਹਾ ਕਿ ਸਿਮਰਤ ਸਿੰਘ ਮਾਨ ਜੇ ਇਹ ਲੋਕ ਤੁਹਾਨੂੰ ਸਪੌਟ ਕਰ ਦਿੰਦੇ ਆਪਣਾ ਕੈਂਡੀਡੇਟ ਨਾ ਖੜਾ ਕਰਦੇ ਤਾਂ ਤੁਹਾਨੂੰ ਜ਼ੀਰੋ ਵੋਟ ਪੈਣ ਸੀ